ਹੋ ਸਕਤੇ ਕੀ ਬਣ ਰਿਹਾ ਠੀਕ ਆ ਬਸ ਬੈਠੀ ਆਂ ਅੱਛਾ ਉਹ ਨਹੀਂ ਆਇਆ ਥੀ ਕੰਮ 'ਤੋਂ ਅੱਛਾ ਔਰ ਸਤੇ ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ ਹਾਂਜੀ ਦੋ ਕਰੋ ਮੈਨੂੰ ਨਾ ਸਮਝ ਨਹੀਂ ਆਂਦੀ ਲੋਕਾਂ ਦੇ ਇਹਨੇ ਖਰਚੇ ਕਿਵੇਂ ਵਧ ਗਏ ਤੈਨੂੰ ਕੀ ਲੱਗਦਾ ਕਹਤੋਂ ਵਧੇ ਹੋਏ ਨੇ ਇਹਨੇ ਖਰਚੇ ਖਰਚੇ ਤਾਂ ਦੇਖੋ ਆਪਣੇ ਆਪ ਵਧਾਏ ਹੋਏ ਆਂ ਮਤਲਬ ਮਤਲਬ ਜੇ ਦੇਖੀਏ ਕਿ ਪਿੰਡਾਂ ਦੇ ਵਿੱਚ ਖਰਚੇ ਵਧੇ ਆਂ ਜਿਹੜੇ ਹੂੰ ਖਰਚੇ ਤਾਂ ਸ਼ਹਿਰਾਂ 'ਚ ਵੀ ਵਧੇ ਨੇ ਸ਼ਹਿਰਾ ਚਲੋ ਆ ਬਾਅਦ ਚ ਗੱਲ ਕਰਦੇ ਆ ਪਿੰਡਾਂ ਦੀ ਕਰਦੇ ਆ ਪਹਿਲਾਂ ਅੱਛਾ ਪਿੰਡਾਂ ਦੇ ਵਿੱਚ ਇਹ ਕੀ ਹੈ ਕਿ ਸਭ ਤੋਂ ਵੱਧ ਖਰਚਾ ਜਿਹੜਾ ਕੰਟਰੋਲ ਕਰਦੇ ਆ ਹੂੰ ਉਹ ਪਸ਼ੂ ਡੰਗਰ ਕਰਦੇ ਆ ਪਸ਼ੂ ਡੰਗਰ ਖਰਚਾ ਕਿਵੇਂ ਕੰਟਰੋਲ ਕਰਦੇ ਆ ਪਹਿਲੇ ਸਮਝ ਚ ਸੁਣ ਲਓ ਕਿਵੇਂ ਕਰਦੇ ਠੀਕ ਹੂੰ ਇੱਕ ਜਦੋਂ ਘਰ ਚ ਡੰਗਰ ਰੱਖੇ ਹੋਇਆ ਪਹਿਲਾਂ ਤਾਂ ਦੁੱਧ ਕੀ ਦਹੀਂ ਮੱਖਣ ਹੂੰ ਇਹ ਹੋ ਗਿਆ ਘਰ ਦਾ ਠੀਕ ਹੈ ਕੀ ਆ ਪਾਣੀ ਕਿਹੜਾ ਕੋਈ ਪੈਸਾ ਆ ਖਰੀਦ ਕੇ ਲੈਣਾ ਕਰਚ ਜਮੀਨ ਚ ਕੱਖ ਹੋ ਜਾਣੇ ਆ ਵੱਡ-ਵੱਡ ਪਾਈ ਜਾਓ ਤੇ ਆਪਣਾ ਦੁੱਧ ਕੀ ਖਾਈ ਜਾਓ ਅੱਜ ਕੱਲ੍ਹ ਜੇ ਆਪਾਂ ਦੁੱਧ ਦੀ ਗੱਲ ਕਰੀਏ 70-80 ਰੁਪਏ ਕਿਲੋ ਤਾਂ ਦੁੱਧ ਹੈ ਉਹ ਸਾਰਾ ਬਚਦਾ ਸੀਗਾ ਉਹ ਵੀ ਬਚਦਾ ਸੀ ਫੇਰ ਮੱਖਣ ਲੱਸੀ ਹਨਾ ਉਹ ਸਾਰਾ ਹੀ ਬਚਦਾ ਸੀ ਤੇ ਉਹ ਜੀ ਗੱਲ ਪਿਓਰ ਹੁੰਦਾ ਸੀ ਤੇ ਲੱਸੀ ਇੰਨੀ ਹੁੰਦੀ ਦੀ ਮੈਂ ਕਹ ਰਿਹਾ ਕੁੱਤੇ ਪਿੰਦੇ ਸੀਗਾ ਹਮ ਅੱਜ ਕੱਲ੍ਹ ਬੰਦੇ ਹੁਣ ਮਿਲਦੀ ਪੈਕਾਂ ਦੀਆਂ ਕੇ ਪਿੰਦੇ ਨੇ ਆਪਾਂ ਉਹੀ ਆ ਨਾ ਤੁਸੀਂ ਆਪਸਾ ਬਲਾ ਲਓ ਵੀ ਡੰਗਰ ਕਿੰਨਾ ਘਟ ਗਿਆ ਸਹੀ ਗੱਲ ਆ ਆ 5 ਰੁਪਏ ਦਾ ਐਡਾ ਕ ਪੈਕਟ ਆਉਂਦਾ ਲੱਸੀ ਦਾ ਹਾਂ ਉਹ ਕੋਈ ਫਰੀ ਨਹੀਂ ਸੀ ਚੱਕਦਾ ਐਨੀ ਲੱਸੀ ਹੁੰਦੀ ਸੀ ਵੈਸੇ ਇੱਕ ਗੱਲ ਸੱਤੇ ਦੇਖ ਇਹ ਤਾਂ ਚੱਲ ਆਪਣੇ ਫਾਇਦੇ ਹੈ ਹੀ ਸੀ ਡੰਗਰਾਂ ਨਾਲ ਬਾਕੀ ਜੇ ਹੁਣ ਮੈਂ ਗੱਲ ਕਰਾਂ ਤਾਂ ਪਸ਼ੂਆਂ ਦੇ ਗੋਹੇ ਤੋਂ ਆਪਾਂ ਪਾਠੀਆਂ ਵੀ ਤਿਆਰ ਕਰ ਲੈਂਦੇ ਸੀ ਉਹ ਵੀ ਬਚਦਾ ਸੀਗਾ ਦੇਖੋ ਜਿੰਨਾ ਸਿਲੰਡਰ ਅੱਜ ਯੂਜ਼ ਕਰਦੇ ਆ ਸਿਲੰਡਰ ਆਪਣਾ ਪਾਠੀਆਂ ਪਾਠੀਆਂ ਸਾਰਾ ਉਹੀ ਕੰਮ ਕਰਦੇ ਜਾਂਦੇ ਆ ਆਪਣਾ ਸਿਲੰਡਰ ਦਾ ਖਰਚਾ ਵੀ ਘਟ ਗਿਆ ਕਿਉਂਕਿ ਪਾਠੀਆਂ ਨਾਲ ਆਪਾਂ ਚੁੱਲ੍ਹਾ ਬਾਲ ਲੈਂਦੇ ਸੀ ਹਾਰੇ ਬਣੇ ਹੋਏ ਸੀ ਮੈਂ ਕਿਹਾ ਦੁੱਧ ਕੜ ਕੜ ਕੇ ਗੁਲਾਬੀ ਹੋ ਜਾਂਦਾ ਸੀਗਾ ਇੰਨਾ ਵਧੀਆ ਟੇਸਟੀ ਦੁੱਧ ਹੁੰਦਾ ਸੀਗਾ ਤੇ ਫਿਰ ਕਹਿੰਦੇ ਜਿਹੜੀ ਚੁੱਲੇ ਦੀ ਬਣੀ ਹੋਈ ਰੋਟੀ ਹੁੰਦੀ ਆ ਉਸ ਚ ਤੱਤ ਵੀ ਵੱਧ ਹੁੰਦੇ ਨੇ ਬਿਲਕੁਲ ਹੁੰਦੇ ਆ ਆਪਾਂ ਨੂੰ ਖਾਣਾ ਪੀਣਾ ਬਹੁਤ ਸ਼ੁੱਧ ਮਿਲਦਾ ਸੀ ਹਾਂਜੀ ਹਾਂਜੀ ਹੈਨਾ ਤੇ ਫਿਰ ਜੇ ਆਪਾਂ ਸ਼ੁੱਧ ਖਾਣਾ ਪੀਣਾ ਖਾਂਦੇ ਆ ਜੇ ਬਿਮਾਰ ਵੀ ਨਹੀਂ ਹੁੰਦੇ ਬਿਮਾਰ ਵੀ ਨਹੀਂ ਹੁੰਦੇ ਫਿਰ ਡਾਕਟਰਾਂ ਦੇ ਖਰਚੇ ਬਚਦੇ ਆ ਬਈ ਹੈਨਾ ਦਵਾਈਆਂ ਦੇ ਤੇ ਉਸ ਤੋਂ ਬਾਅਦ ਜਿਹੜੀ ਆਪਣੀ ਰਾਖ ਹੁੰਦੀ ਆ ਉਹਦੇ ਨਾਲ ਭਾਂਡੇ ਮਾਂਜ ਲੈਣੇ ਆ ਪਾਂਡਿਆਂ ਦਾ ਵੀ ਖਰਚਾ ਘਟ ਗਿਆ ਪਾਂਡਿਆਂ ਮਾਂਜਣ ਵਾਲੀ ਸਾਬਣ ਨਹੀਂ ਖਰੀਦਣੀ ਪੈਂਦੀ ਤੇ ਫਿਰ ਜਿਹੜੀ ਉਹਨਾਂ ਦੀ ਰਾਖ ਬਚਦੀ ਆ ਪਾਥੀਆਂ ਦੀ ਹਾਂਜੀ ਉਹ ਕਹਿੰਦੇ ਪੌਦਿਆਂ ਲਈ ਆ ਜਿਹੜੀ ਉਹ ਵੀ ਲਾਭਦਾਇਕ ਹੁੰਦੀ ਆ ਉਹਦਿਆਂ ਚ ਨਾ ਇੱਕ ਅੱਜਕੱਲ ਜਿਵੇਂ ਸਿਆਲ ਤੋਂ ਬਾਅਦ ਗਰਮੀ ਜੀ ਆਂਦੀ ਆ ਹਾਂ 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 ਫਿਰ ਕੀ ਹੁੰਦਾ ਉਹਨਾਂ ਚ ਉਹ ਤੇਲ ਹੀ ਆ ਪੈਂਦਾ ਤੇਲ ਹੀ ਆ ਲਾਲ ਜੂ ਜਿਵੇਂ ਬੈਂਗਣਾ ਦੇ ਪੱਤਿਆਂ ਹੇਠ ਹੁੰਦੀ ਆ ਲਾਲ ਜੂ ਪੈ ਜਾਂਦੀ ਆ ਰਿੰਦੀਆਂ ਦੇ ਪੈ ਜਾਂਦੀ ਆ ਪਹਿਲਾਂ ਕੀ ਕਰਦੇ ਸੀਗੇ ਉਹ ਰਾਖ ਦੇ ਇਕੱਠੀ ਕਰਕੇ ਨਾ ਥੈਲਾ ਭਰੀ ਜਾਂਦੇ ਸੀਗੇ ਹਾਂ ਫਿਰ ਉਹਦਾ ਛੱਟਾ ਦਿੰਦੇ ਸੀ ਉਹਨਾਂ ਦੇ ਰਾਖ ਹਨਾ ਬੈਂਗਣਾ ਦੇ ਬੁੱਟਿਆਂ ਤੇ ਹੂੰ ਰਿੰਦੀਆਂ ਤੇ ਨਾਲੇ ਆਰਗੈਨਿਕ ਚੀਜ਼ ਹੈ ਆਰਗੈਨਿਕ ਚੀਜ਼ ਸੀ ਕਿ ਉਹਦੇ ਨਾਲ ਜੂ ਉਹ ਕੰਟਰੋਲ ਹੋ ਜਾਂਦੇ ਦੇ ਜਿਹੜੇ ਬਰੀਕ ਇਹ ਇਨਸੈਕਟਰੀ ਹੋਆ ਫਿਰ ਇਸ ਹਿਸਾਬ ਨਾਲ ਤਾਂ ਸਭ ਤੋਂ ਪਸ਼ੂਆਂ ਦੇ ਨਾ ਰੱਖਣ ਨਾਲ ਬੜਾ ਘਾਟਾ ਪੈਂਦਾ ਪਸ਼ੂ ਰੱਖਣ ਲਈ ਬਹੁਤ ਫਾਇਦਾ ਹੁੰਦਾ ਆਪਣਾ ਤਾਂ ਕਹਾ ਹੁੰਦਾ ਜੀ ਬਹੁਤ ਪੈਦਾ ਹੁੰਦਾ ਅੱਛੀ ਇੱਕ ਗੱਲ ਸੱਚ ਹੋਰ ਮੇਰੇ ਦਿਮਾਗ ਚ ਆਂਦੀ ਆ ਜਦੋਂ ਆਪਾਂ ਚੁੱਲਾ ਬਾਲਦੇ ਆ ਰੋਟੀ ਤਾਂ ਚਲੋ ਪਕਾ ਲਈ ਉਹਦੇ ਤੇ ਸਬਜ਼ੀ ਵੀ ਬਣਾ ਲਈ ਬਾਅਦ ਵਿੱਚ ਜਿਹੜੀ ਆਪਣੀਆਂ ਪਾਥੀਆਂ ਲੱਕੜੀਆਂ ਹਨਾ ਬਲਦੀਆਂ ਰਹਿ ਜਾਂਦੀਆਂ ਕੋਲੇ ਦੇ ਇੱਕ ਤਾਂ ਉਹਨਾਂ ਤੇ ਨਹਾਉਣ ਵਾਲਾ ਪਾਣੀ ਵੀ ਸਿਆਲਾਂ ਚ ਗਰਮ ਹੋ ਜਾਂਦਾ ਉਹਦੇ ਵਿੱਚ ਗੀਜਰ ਦਾ ਖਰਚਾ ਵੀ ਖਤਮ ਉਹ ਹਾਂ ਉਹ ਵੀ ਹੈ ਹੈਨਾ ਹੁਣ ਜਿਹੜਾ ਆਪਾਂ ਗੀਜਰ ਤੇ ਬਿਜਲੀ ਫੂਕਦੇ ਆ ਫਿਰ ਇਹ ਵੀ ਆਪਣਾ ਖਰਚਾ ਬਚਿਆ ਇਹ ਵੀ ਬਚਦਾ ਤੀਗਾ ਦੂਜੀ ਗੱਲ ਖਾਂਸਾ ਪਾਣੀ ਗੱਲ ਹੋ ਜਾਂਦਾ ਸੀ ਉਦੋਂ ਤੇ ਆ ਹਾਂ ਹਾਂ ਤੇ ਇੱਕ ਨਾਲ ਹੋਰ ਮੈਂ ਦੇਖੀ ਆ ਬਜ਼ੁਰਗਾਂ ਦੀ ਵੀ ਜਿਹੜੇ ਆਪਾਂ ਕੋਲੇ ਹੁੰਦੇ ਨੇ ਕੋਲੇ ਤਰਾਸਾਂ ਚ ਪਾ ਕੇ ਕੱਪੜੇ ਵੀ ਪ੍ਰੈਸ ਹੋ ਜਾਂਦੇ ਆ ਆ ਉਹ ਦੂਜੇ ਕੋਲੇ ਮਿਲਦੇ ਆ ਹਾਂ ਇੱਕ ਵਾਰੀ ਕੋਲੇ ਬਾਹਰ ਜਿੰਨੇ ਮਰਜ਼ੀ ਕੱਪੜੇ ਪ੍ਰੈਸ ਕਰੀ ਜਾਓ ਹੂੰ ਉਹਦੇ ਤੇ ਵੀ ਆਪਣਾ ਖਰਚਾ ਘਟ ਜਾਂਦਾ ਆ ਹੋ ਵੀ ਘਟ ਜਾਂਦਾ ਇਹ ਤਾਂ ਫਿਰ ਇੱਕ ਡੰਗਰ ਰੱਖਣ ਨਾਲ ਆਪਣੇ ਕਾਫੀ ਖਰਚੇ ਘਟ ਗਏ ਇੱਕ ਹੋਰ ਵੀ ਆ ਨਾ ਡੰਗਰ ਰੱਖਣ ਦਾ ਫਾਇਦਾ ਹੂੰ ਉਹਦੇ ਨਾਲ ਜਿਹੜਾ ਗੋਹੇ ਦਾ ਰੂੜੀ ਖਾਦ ਬਣਦੀ ਆ ਹੂੰ ਖੇਤਾਂ ਨੂੰ ਬੜਾ ਕੰਮ ਦਿੰਦੀ ਆ ਖਾਦ ਵੀ ਫਿਰ ਤਾਂ ਆਪਣੀ ਘਰ ਦੀ ਤਿਆਰ ਹੋ ਜਾਂਦੀ ਆ ਜਿੰਨੇ ਮੈਂ ਆਪਾਂ ਜੂਰੀਆ ਡਾਈ ਪਾਨੇ ਆ ਖੇਤ ਚ ਕਿੰਨੇ ਕਿੰਨੇ ਮਹਿੰਗੇ ਕੱਟੇ ਆ ਤੇ ਉਹਦਾ ਆਸਰ ਵੀ ਮਿਲਗਾ 6 ਮਹੀਨੇ ਦਾ 3 ਮਹੀਨੇ ਦਾ ਹੁੰਦਾ ਸਾਰਾ ਪਰ ਜਿਹੜੀ ਰੂੜੀ ਪਾਨੇ ਆ ਇੱਕ ਤਾਂ ਫਰੀ ਦੀ ਬਣ ਗਈ ਸਹੀ ਗੱਲ ਤੇ ਦੂਜਾ ਆਸਰ ਉਹਦਾ 2 ਸਾਲ ਸਾਰੇ ਜ਼ਮੀਨ ਚ ਰਹਿੰਦਾ ਅੱਛਾ ਇੱਕ ਜੇ ਪੰਜ ਵੀ ਗੱਲ ਕਰੀਏ ਹੈਨਾ ਵੀ ਚਲ ਜੇ ਉਹ ਆਪਣੇ ਇੱਕ ਉਹ ਕੀ ਕਹਿੰਦੇ ਆ ਖਾਦ ਨਾਲ ਜਿਹੜਾ ਸਿਸਟਮ ਹੁੰਦਾ ਗੋਹਾ ਪਾ ਕੇ ਇੱਕ ਗੈਸ ਵੀ ਤਾਂ ਤਿਆਰ ਕਰਦੇ ਆ ਜਿਹੜੀ ਗੋਬਰ ਗੈਸ ਗੋਬਰ ਗੈਸ ਉਹ ਵੀ ਡੰਗਰਾਂ ਦੇ ਗੋਹੇ ਤੋਂ ਤਿਆਰ ਹੋ ਜਾਂਦੀ ਆ ਹਾਂ ਉਹ ਥੋੜਾ ਜਿਹਾ ਪ੍ਰੋਜੈਕਟ ਲਾਣਾ ਪੈਂਦਾ ਹੂੰ ਉਹ ਬਹੁਤ ਵਧੀਆ ਕੰਮ ਦੀ ਚੀਜ਼ ਆ ਵੀ ਜਿਵੇਂ ਗੋਹਾ ਪਾ ਤਿਆ ਹੂੰ ਇੱਕ ਤਾਂ ਗੈਸ ਵਰਤ ਲਈ ਉਹਦੇ ਚੋਂ ਬਿਲਕੁਲ ਤੇ ਜਿਹੜੀ ਉਹਦੀ ਰਹਿਤ ਖੋਦ ਬਚ ਗਈ ਹੂੰ ਉਹਦੇ ਦੇ ਤੱਤ ਜਿਹੜੇ ਜ਼ਮੀਨ ਨੂੰ ਚਾਹੀਦੇ ਆ ਉਹ ਫੇਰ ਰਹਿ ਜਾਂਦੇ ਆ ਉਹ ਫੇਰ ਰਹਿ ਜਾਂਦੇ ਆ ਉਹ ਦੋ ਡਬਲ ਫਾਇਦਾ ਹੁੰਦਾ ਸਹੀ ਗੱਲ ਹੈ ਜੀ ਅੱਜ ਆਏ ਆ ਕਿ ਥੋੜਾ ਜਿਹਾ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਹੈ ਪ੍ਰੋਜੈਕਟ ਲਾਣਾ ਪੈਂਦਾ ਹਰ ਰੋਜ਼ ਉਹ ਗੋਹਾ ਖੋਲਣਾ ਪੈਂਦਾ ਸਹੀ ਗੱਲ ਹੈ ਹਾਂ ਅੱਛਾ ਹੋਰ ਆਪਣੇ ਖਰਚੇ ਕਿਵੇਂ ਵਧੇ ਹੋਏ ਆ ਤੈਨੂੰ ਕੀ ਲੱਗਦਾ ਹੋਰ ਖਰਚੇ ਆ ਲਾ ਲੋ ਵੀ ਜਿਸ ਦਿਨ ਦੀ ਲਾਈਟ ਆਈ ਆ ਹੂੰ ਲਾਈਟ ਦੇ ਨਾਲ ਕੱਲੀ ਨਹੀਂ ਆਈ ਇਹ ਮਸ਼ੀਨਾ ਵੀ ਲੈ ਕੇ ਆਈ ਆ ਬਿਲਕੁਲ ਬਿਲਕੁਲ ਮਸ਼ੀਨਾ ਤਾਂ ਲੈ ਆਈ ਆ ਹਾਂ ਤੇ ਮਨੋਖਾ ਆ ਕਿ ਉਹਨੂੰ ਲੱਗਦਾ ਕਿ ਮੈਂ ਬੇਲਾ ਹੂੰ ਆ ਹਾਂ ਅੱਜ ਕੱਲ ਇਹ ਸਮੱਸਿਆ ਬੜੀ ਆ ਮੈਨੂੰ ਬਹੁਤ ਜ਼ਿਆਦਾ ਹੀ ਤੇ ਕੰਮ ਹੋ ਜੇ ਬਸ ਇਸ ਪਾਸੇ ਪੈ ਗਿਆ ਅੱਜ ਕੱਲ ਹਰ ਬੰਦਾ ਇਹੀ ਕਹਿੰਦਾ ਵੀ ਜਿਹੜਾ ਕੰਮ ਐ ਮਸ਼ੀਨ ਨਾਲ ਕਰ ਲਓ ਦੇਖੋ ਪਹਿਲਾਂ ਕੁੰਡੀ ਸੋਟਾ ਚੱਲਦਾ ਸੀਗਾ ਬਿਲਕੁਲ ਉਹ ਝਾੜਨੀ ਕੁੱਟਨੀ ਐ ਬਈ ਸਭੀ ਦਾ ਮਤਲਬ ਹੈ ਸੋਡੀ ਸੋਟਾ ਕੱਲਾ ਨਹੀਂ ਚੱਲਦਾ ਸੀ ਕੁੰਡੀ ਸੋਟੇ ਦੇ ਨਾਲ ਲੱਤਾਂ ਵਹਾ ਆਪਣੀਆਂ ਬਾਹਾਂ ਵੀ ਚੱਲਦੀਆਂ ਸੀ ਬਾਹਾਂ ਵੀ ਚੱਲਦੀਆਂ ਸੀ ਆ ਵਰਜਿਸ ਹੁੰਦੀ ਸੀ ਹੂੰ ਉਹ ਹਟਾ ਦਿਆ ਹੂੰ ਤੇ ਉਹਦੇ ਥਾਂ ਤੇ ਮਿਕਸੀ ਨੇ ਲੈ ਲਈ ਬਿਲਕੁਲ 2362 ਦੇ ਕੋਈ 502 ਦੇ ਤਾਂ ਵੀ ਜਲੀ ਲੱਗਦੀ ਆ ਉਹ ਬਿਜਲੀ ਵੀ ਖਿੱਚਦੀ ਆ ਨਾਲੇ ਫਿਰ ਬਹਾਨੀ ਚੱਲਦੀ ਆ ਇਹ ਜਿਹੜਾ ਪੱਥਰ ਘੁੰਦਾ ਸੀਗਾ ਪਹਿਲਾਂ ਉਹਦੇ 'ਚ ਮਸਾਲੇ ਉਹ ਘੱਟ ਗਿਆ ਹੂੰ ਲੱਕੜ ਦਾ ਪੱਥਰ ਦਾ ਆਪਣਾ ਕੋਈ ਰਸਤਾ ਹੁੰਦਾ ਹੀ ਹੁਣ ਆ ਜਿਹੜਾ ਸਰੀਰ 'ਚ ਜਾਂਦਾ ਬਿਲਕੁਲ ਬਿਲਕੁਲ ਹੋ ਗਿਆ ਜਿਹਦੇ ਬਾਅਦ ਕੋਈ ਵੀ ਪਾਣੀ ਕੋਈ ਜੂਸ ਬਣਾਣਾ ਕੋਈ ਕੁਝ ਬਣਾਣਾ ਮਿਕਸੀ ਦੇ ਹੀ ਫਿੱਟ ਹੋ ਜਾਂਦਾ ਸਾਰਾ ਕੁਝ ਹੂੰ ਬਿਜਲੀ ਨਾਲ ਹੀ ਚੱਲਦਾ ਸਾਰਾ ਹਾਂ ਜਿਹੜਾ ਮੈਂ ਪਹਿਲਾਂ ਦੱਸ ਕੇ ਹਟਾ ਕੇ ਪਾਥੀਆਂ ਦਾ ਕੰਮ ਹੁਣ ਸਿਲੰਡਰਾਂ ਨੇ ਵਧਾ ਤਿਆ ਸਿਲੰਡਰ ਦਾ ਖਰਚਾ ਪੈਣ ਲੱਗਾ ਹੂੰ ਤੇ ਬਿਜਲੀ ਦੇ ਪ੍ਰੋਡਕਟ ਹੁਣ ਤੁਸੀਂ ਕਿੰਨੇ ਆਸ ਘਰ ਚ ਦੇਖ ਲਓ ਇੱਕ ਤੋਂ ਇੱਕ ਚੜ ਕੇ ਆ ਬਿਜਲੀ ਦੇ ਘੰਟਾ ਕਨਾ ਆਵੇ ਐਂ ਲੱਗਦਾ ਸੱਤੇ ਘਰ ਚ ਕੁਝ ਹੈ ਹੀ ਨਹੀਂ ਹੈ ਨਾ ਫੋਨ ਚਾਰਜ ਹੁੰਦਾ ਨਾ ਪ੍ਰੈਸ ਚੱਲਦੀ ਆ ਤੇ ਨਾ ਕੱਪੜੇ ਧੋਣ ਵਾਲੀ ਮਸ਼ੀਨ ਚੱਲਦੀ ਆ ਪਹਿਲਾਂ ਖਰਚੇ ਦੀ ਗੱਲ ਕਰ ਲਈ ਆਪਾਂ ਹਾਂ ਦਾ ਖਰਚੇ ਦੀ ਗੱਲ ਕਰ ਲਈ ਬਿਜਲੀ ਦੀ ਵਾਸ਼ਿੰਗ ਮਸ਼ੀਨ ਖਿੱਚਦੀ ਆ ਹੂੰ ਤੇ ਸਭ ਤੋਂ ਵੱਧ ਬਿਜਲੀ ਖੂਗਦਾ ਏਸੀ ਏਸੀ ਗਰਮੀਆਂ ਚ ਹੂੰ ਅੱਖੇ ਹੂੰ ਤੇ ਜਦੋਂ ਲਾਈਟ ਚਲੀ ਜਾਵੇ ਫਿਰ ਇਹਨਾਂ ਬੈਟਰੀ ਹਾਂ ਇਹਨਾਂ ਬੈਟਰੀ ਤਿਆਰ ਆ ਸਹੀ ਗੱਲ ਆ ਉਹਨੇ ਜਦੋਂ ਬਿਜਲੀ ਆਣੇ ਨਾਲ ਦੀ ਨਾਲ ਖਿੱਚ ਲੈਣੀਆਂ ਮਤਲਬ ਕਿ ਲਗਾਤਾਰ ਬਿਜਲੀ ਦਾ ਬਿਲ ਬਣ ਰਿਹਾ ਪਾਦਰਿਆ ਬਾਦਰਿਆ ਇਹ ਸਾਡੇ ਖਰਚੇ ਬਣੇ ਹੋਏ ਆ ਪਹਿਲੇ ਜਮਾਨੇ 'ਚ ਕਿਹੜੇ ਸੀ ਹੁੰਦੇ ਸੀ ਆ ਜਦੋਂ ਗਰਮੀ ਹੋਣੀ ਮੰਜੀਆਂ ਢਾ ਕੇ ਦਰਖਤਾਂ ਥੱਲੇ ਬੈਠ ਜਾਂਦੇ ਸੀ ਅੱਜ ਕੱਲ ਦੇ ਮਨੁੱਖ ਨੇ ਤਾਂ ਦਰਖਤ ਵੀ ਕੱਟ-ਕੱਟ ਕੇ ਨਾਸਮਾਲਤਾ ਹਾਂ ਪਹਿਲੇ ਜਮਾਨਾ ਤੇ ਇਹ ਵੀ ਇੱਕ ਗੱਲ ਨੋਟ ਕਰਨ ਵਾਲੀ ਆ ਵੀ ਆਬਾਦੀ ਸੀਗੀ ਅੱਜ ਨਾਲੋਂ ਮੇਰੇ ਖਿਆਲ 4-5 ਗੁਣਾ ਘੱਟ ਸੀ ਕੱਟ-ਕੱਟ ਹਾਂ ਤੇ ਦਰਖਤ ਸੀਗੇ ਅੱਜ ਨਾਲੋਂ ਕਈ ਗੁਣਾ ਜ਼ਿਆਦਾ ਹੂੰ ਇਹ ਹੁਣ ਕੀ ਹੋਇਆ ਆਬਾਦੀ ਵਧ ਗਈ ਇੱਕਦਮ ਨੇ ਜ਼ਮੀਨ ਅਕਵਾਇਰ ਕਰ ਲਈ ਜਿੰਨੇ ਲੋਕ ਆ ਨਾ ਨੇ ਘਰ ਤਾਂ ਬਣਾਣੇ ਆ ਹੂੰ ਦਰਖਤ ਉਹਨੇ ਕੱਟਦੇ ਹੂੰ ਸੜਕਾਂ ਛੋੜੀਆਂ ਹੋ ਗਈਆਂ ਸੜਕਾਂ ਦੇ ਦੁਆਲੇ ਇੰਨੇ ਦਰਖਤ ਹੁੰਦੇ ਥੀਗੇ ਅੱਜ ਕੱਲ ਕੱਟੀ ਜਾ ਰਹੇ ਨੇ ਸੜਕ ਚੌੜੀ ਕਰਨੀ ਆ ਹੁਣ ਦੁਨੀਆ ਨੇ ਤਾਂ ਲੰਘਣਾ ਹੀ ਆ ਸਹੀ ਗੱਲ ਦਰਖਤ ਵਧਣੇ ਪੈਣੇ ਆ ਹੁਣ ਦਰਖਤ ਵਧ ਰਹੇ ਨਹੀਂ ਆਕਸੀਜਨ ਵੀ ਘਟ ਰਹੀ ਆ ਅੱਛਾ ਇੱਕ ਗੱਲ ਹੋਰ ਆ ਆਪਣਾ ਹਵਾ ਪਾਣੀ ਸਾਰਾ ਪ੍ਰਦੂਸ਼ਿਤ ਹੋਇਆ ਪਿਆ ਕਾਫੀ ਹੱਦ ਤੱਕ ਹਾਂ ਮੈਂ ਇੱਕ ਗੱਲ ਇਹ ਕਰ ਰਿਹਾ ਕਿ ਉਹਦੇ ਕਰਕੇ ਆਪਾਂ ਨੂੰ ਖਾਂਸੀਆਂ ਬਿਮਾਰੀਆਂ ਲੱਗਦੀਆਂ ਜਿਨ੍ਹਾਂ ਕਰਕੇ ਆਪਾਂ ਨੂੰ ਡਾਕਟਰਾਂ ਕੋਲ ਜਾਣਾ ਪੈਂਦਾ ਉੱਥੇ ਆਪਣਾ ਖਰਚਾ ਖਾਸਾ ਹੋ ਜਾਂਦਾ ਅੱਜ ਕੱਲ ਪਤਾ ਕੀ ਆ ਹਾਂ ਉਹ ਜਿਹੜਾ ਆਪਣਾ ਪੰਜਾਬ ਆ ਇਹ ਖੜਾ ਹੈ ਜ਼ਿਆਦਾਤਰ ਖੇਤੀ ਦੇ ਸਿਰ ਤੇ ਆ। ਬਿਲਕੁਲ। ਜੇ ਖੇਤੀ ਜੋ ਪੈਸਾ ਆਂਦਾ ਇਹ ਮਾਰਕੀਟ ਘੁੰਮਦੀ ਆ। ਹੂੰ। ਇਸ ਕਰਕੇ ਅਪ ਖੇਤੀ ਦੀ ਗੱਲ ਜ਼ਿਆਦਾ ਕਰ ਰਹੇ ਆ। ਬਿਲਕੁਲ। ਖੇਤਾਂ ਦੇ ਵਿੱਚ ਕੀ ਆ ਹੁਣ ਹਰ ਇੱਕ ਦਾ ਮਾਨ ਹੈ ਕਿ ਮੇਰੇ ਕੋਲ ਜੇ 1 ਲੱਖ ਰੁਪਇਆ ਸੀ ਮੈਂ 1.5 ਲੱਖ ਦਾ ਟਿੱਚਾ ਕਰਦਾ। ਹੂੰ। ਜੇ 5 ਲੱਖ ਕੁ ਬਾਰਾ ਤੇ ਮੈਂ ਅਗਲੀ ਫਸਲ ਚੋਂ 7 ਲੱਖ ਕੱਢਣਾ। ਹਾਂ। ਸੋ ਇਸ ਤਰ੍ਹਾਂ ਹੀ ਵੱਡੇ ਨੂੰ ਵੱਡਾ ਲਾਹਾ, ਛੋਟੇ ਨੂੰ ਛੋਟਾ ਲਾਹਾ। ਉਸ ਪਾਸੇ ਵੱਲ ਦੁਨੀਆ ਤੁਰ ਹੀ ਹੋਈ ਆ। ਤੇ ਜਿਵੇਂ ਹੁਣ ਆਪਾਂ ਫਸਲ ਚ ਝਾੜ ਜ਼ਿਆਦਾ ਕੱਢਣਾ ਜਾਂ ਕੁਛ ਆਪਾਂ ਉਹਨਾਂ ਚ ਜ਼ਹਿਰਾਂ ਵੀ ਵਾਧੂ ਪਾਉਂਦੇ ਆ ਉਹੀ ਮੈਂ ਗੱਲ ਕਰ ਰਿਹਾ ਨਾ ਮੇਰਾ ਪੁਆਇੰਟ ਉਹੀ ਆ ਕਿ ਵੱਧ ਪੈਸਾ ਕਮਾਉਣ ਦੇ ਵਾਸਤੇ ਹੂੰ ਆਪਾਂ ਜਿੱਥੇ ਜਿੰਨੀ ਜ਼ਹਿਰ ਆਪਾਂ ਨੂੰ ਚਾਹੀਦੀ ਆ ਖੇਤ ਚ ਪਾਣੀ ਆਪਾਂ ਉਸ ਤੋਂ ਵੱਧ ਪਾਉਣ ਨੂੰ ਤਿਆਰ ਆ ਬਿ ਫਸਲ ਨਿਕਲਣੀ ਚਾਹੀਦੀ ਆ ਝਾੜ ਆਉਣਾ ਚਾਹੀਦਾ ਜ਼ਮੀਨ ਦਾ ਚਿਹੇ ਨਕਸਾਲ ਹੁੰਦਾ ਹੋਵੇ ਮੈਨੂੰ ਇੱਕ ਦੀ ਥਾਂ ਮੈਨੂੰ ਡੇਢ ਬਚਣਾ ਚਾਹੀਦਾ ਹਾਂ ਅੱਛਾ ਫਿਰ ਜਿਹੜੀ ਇਹ ਆਪਾਂ ਜਰਾ ਪਾਉਂਦੇ ਆਂ ਹਾਂ ਛਿੜਕਾ ਹੁੰਦਾ ਹਾਂ ਇਹ ਫਿਰ ਪਾਣੀ ਚ ਵੀ ਖੁੱਲਦਾ ਥੱਲੇ ਜਾ ਕੇ ਇਹ ਤਾਂ ਜੀ ਹਰ ਰੋਜ਼ ਜਦੋਂ ਆਪਾਂ ਪਾਣੀ ਦੰਨੇ ਆਂ ਜ਼ਮੀਨ ਨੂੰ ਥੋੜਾ ਥੋੜਾ ਕਰਕੇ ਇਹ ਨੀਚੇ ਰਸ ਰਸ ਰਹਾ ਫਿਰ ਉਹ ਸਾਰਾ ਸਬਜ਼ੀਆਂ ਚ ਹੋ ਕੇ ਆਪਣੇ ਕੋਲ ਆਂਦਾ ਹਾਂ ਤੇ ਕਈ ਜ਼ਿੰਮੇਦਾਰ ਜਿਵੇਂ ਹੁਣ ਆਪਣੇ ਪੁਰਾਣੇ ਖੂਹ ਸੀਗੇ ਹੂੰ ਖੂਈਆਂ ਵਾਲੇ ਹੂੰ ਤੇ ਪੱਖਾ ਚੱਲਦਾ ਸੀ ਮੋਟਰ ਵਾਲਾ ਹਾਂ ਹਾਂ ਤੇ ਉਹ ਖੂਹ ਤਾਂ ਖਤਮ ਹੋ ਗਏ ਬਿਲਕੁਲ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਖੂਹਾਂ ਨੂੰ ਉੱਪਰ ਪਾਈਪ ਪਾ ਕੇ ਹੂੰ ਉਹਨੂੰ ਨੀਚੇ ਪਾਣੀ ਕੱਢਣ ਵਾਲਾ ਸਿਸਟਮ ਬਣਾ ਲਿਆ। ਹੂੰ ਕਿਉਂਕਿ ਨੀਚੇ ਜਿਹੜਾ ਚੱਲ ਚੱਲ ਕੇ ਨਾ ਜਗ੍ਹਾ ਬਣੀ ਵੀ ਹੁੰਦੀ ਆ ਅਪਤਾਲ 'ਚ। ਵੀ ਜਿਹੜਾ ਮੀਂਹ ਦਾ ਪਾਣੀ ਜ਼ਿਆਦਾ ਐਕਸਟਰਾ ਖੇਤਾਂ 'ਚ ਹੁੰਦਾ ਉਹ ਨੀਚੇ ਜਾਣ ਵਾਸਤੇ। ਹਾਂ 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 ਠੀਕ ਹੈ। ਕਿਉਂ ਡਾਇਰੈਕਟ ਪਾਣੀ ਛੱਡ ਦਿੰਦੇ ਆ ਹੁਣ ਜਿਹੜਾ ਜ਼ਮੀਨ 'ਚ ਜ਼ਹਿਰ ਪਾਇਆ ਹੋਇਆ ਹੂੰ ਮੀਂਹ ਪਿਆ ਉਹ ਪਾਣੀ ਚੱਕੂ ਲਿਆ। ਉਹਨਾਂ ਜਿਹੜਾ ਡਾਇਰੈਕਟ ਨੀਚੇ ਜਾਣਾ ਉਹ ਜ਼ਹਿਰੀਲਾ ਪਾਣੀ ਸਾਰੀ ਅਪਤਾਲ 'ਚ ਤਾਂ ਹੱਲੇ ਗਾਣਾ ਪਤਨਚ ਬਿਲਕੁਲ ਬਿਲਕੁਲ نیچے ਜਾਊਗਾ ਠੀਕ ਹੈ ਸੋ ਉਹੀ ਪਾਣੀ ਜਿਹੜੀ ਜ਼ਹਿਰ ਇੱਕ ਵਾਰ ਚਲੀ ਗਈ ਉਹ ਕਿਤੇ ਨਾ ਕਿਤੇ ਚ ਘੁਲਣਾ ਤਾਂ ਹੈਗਾ ਹੀ ਆ ਜਦੋਂ ਆਪਾਂ ਪੀਨੇ ਆ ਉਸ ਤੋਂ نیچے ਵਾਲੇ ਪਤਨ ਦਾ ਪਾਣੀ ਹੂੰ ਘੁਲਦੀ ਦਾ ਅਖਲ ਤੋਂ ਕੋਈ ਤੁਪਕਾ ਤਾਂ ਉੱਥੇ ਵੀ ਜਾਂਦਾ ਹੋਊਗਾ ਉਹ ਮਿਕਸ ਹੋ ਕੇ ਆਪਣੇ ਕੋਲ ਹੀ ਜਾਂਦਾ ਕਹਿੰਦਾ ਉਹ ਜ਼ਹਿਰ ਆਪਣੇ ਕੋਲ ਹੀ ਆਊ ਹੂੰ ਉਹ ਕੁਦਰਤ ਦਾ ਨਿਯਮ ਆ ਕਿ ਜਿਹੜੀ ਚੀਜ਼ ਆਪਾਂ ਉਹਨੂੰ ਦੇਵਾਂਗੇ ਉਹ ਹੀ ਵਾਪਸ ਮੋੜ ਕੇ ਦੇਊਗੀ ਬਿਲਕੁਲ ਬਿਲਕੁਲ ਉਹਦਾ ਅਸਰ ਤੁਹਾਡੇ ਤੇ ਆਊਗਾ ਹੂੰ ਉਸ ਤਰ੍ਹਾਂ ਆਪਾਂ ਕਈ ਇਹ ਆ ਕਈਆਂ ਦਾ ਹੁੰਦਾ ਕਿ ਅਸੀਂ ਤਾਂ ਜੀ ਦੇਖੋ ਤਾਂ ਦਰੁਸਤ ਰਹਿਣਾ ਅਸੀਂ ਤਾਂ ਔਰਗੈਨਿਕ ਖੇਤੀ ਕਰਦੇ ਹਾਂ ਹਾਂ ਆਪਣੇ ਲਈ ਥੋੜੀ ਜਗ੍ਹਾ ਰੱਖੀ ਹੁੰਦੀ ਆ ਖੇਤ ਚ ਵੀ ਔਰਗੈਨਿਕ ਕਰਨੀ ਆ ਆਪਣੇ ਘਰ ਵਾਸਤੇ ਲੈਣੀ ਆ ਕਿਉਂਕਿ ਉੱਥੇ ਜ਼ਹਿਰ ਨਹੀਂ ਸੀ ਪਾਣੀ ਅਸੀਂ ਰਾਖ ਦਾ ਛੜਕਾ ਕਰਕੇ ਕੰਟਰੋਲ ਕਰਨਾ ਜਾਂ ਕਈ ਹੋਰ ਤਰ੍ਹਾਂ ਕੋਈ ਨਿੰਮ ਦੀ ਪਾਣੀ ਪੂਣੀ ਜਾਂ ਉਹ ਕਰਕੇ ਉਹਦੇ ਨਾਲ ਕੰਟਰੋਲ ਕਰੰਦੇ ਆ ਪਰ ਆਪਾਂ ਅਨਾਜ ਕੰਟਰੋਲ ਕਰ ਲਾਂਗੇ ਹੂੰ ਜਿਹੜਾ ਜ਼ਹਿਰ ਪਾਣੀ ਚ ਚਲਾ ਗਿਆ ਹੂੰ ਉਹ ਪਾਣੀ ਚੋਂ ਕੀਵੇਂ ਕੱਢ ਲਾਂਗੇ ਹੂੰ ਜਿਹੜਾ ਪ੍ਰਦੂਸ਼ਣ ਆਪਾਂ ਹਵਾ ਚ ਘੋਲ ਲਿਆ ਉਹ ਨਹੀਂ ਕੱਢ ਸਕਦੇ ਕੋਈ ਜ਼ਹਿਰ ਪਾਤੀ ਜ਼ਹਿਰ ਕਿਉਂਕਿ ਜਿਹੜੀ ਆਪਾਂ ਪਾਣੇ ਆ ਉਹਦੇ ਹੂਲ ਕੇ ਉੱਪਰ ਵੀ ਜਾਂਦੀ ਆ ਹੂੰ ਨਾਈਟ੍ਰੋਜਨ ਪਾਣੇ ਆ ਜਾਂ ਕੋਈ ਡਾਈ ਪਾਣੇ ਆ ਕੋਈ ਹੋਰ ਕੋਈ ਐਗਰੀਕਲਚਰਲ ਆਪਾਂ ਕੁਝ ਵੀ ਇਹ ਪੌਦਿਆਂ ਚ ਪਾਣੇ ਆ ਹੂੰ ਉਹ ਹਵਾ ਚ ਵੀ ਘੁਲਦਾ ਕੋਚ ਬਿਲਕੁਲ ਸੋ ਹਵਾ ਜੋ ਨਹੀਂ ਕੱਢਿਆ ਜਾ ਸਕਦਾ ਹੂੰ ਉਹਨੂੰ ਕੁਦਰਤ ਹੀ ਸਾਫ਼ ਕਰੇਗੀ ਤੇ ਹੁਣ ਪੁਆਇੰਟ ਇਹ ਹੈ ਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਪ੍ਰਦੂਸ਼ਿਤ ਹੋ ਰਹੀਆਂ ਨੇ ਚਾਹੇ ਹਵਾ ਲਾ ਲੋ ਪਾਣੀ ਲਾ ਲੋ ਹਨ ਆਪਣਾ ਵਾਤਾਵਰਣ ਲਾ ਲੋ ਆਹ ਆਹ ਇਹਦਾ ਅਸਰ ਬੰਦੇ ਤੇ ਹੁੰਦਾ ਸਾਰਿਆਂ ਤੇ ਹੋਊਗਾ ਆਪਣੀ ਸਿਹਤ ਤੇ ਹੁੰਦਾ ਹੂੰ ਆਪਣੀ ਸਿਹਤ ਤੰਦਰੁਸਤ ਨਹੀਂ ਰਹਿਣੀ ਤੇ ਜੇ ਅਸੀਂ ਬਿਮਾਰ ਹੋਵਾਂਗੇ ਫਿਰ ਉਹ ਉਹੀ ਗੱਲ ਖਰਚੇ ਤੇ ਆ ਗਈ ਮੁੜ ਕੇ ਫਿਰ ਸਾਡੇ ਐਕਸ ਰੇ ਹੋਣਗੇ ਹਨ ਟ੍ਰੀਟਮੈਂਟ ਹੋਊਗਾ ਦਵਾਈਆਂ ਖਾਣੀਆਂ ਪੈਣੀਆਂ ਤੇ ਜੇ ਆਪਾਂ ਦਵਾਈਆਂ ਖਾਂਦੇ ਆ ਤੁਹਾਨੂੰ ਪਤਾ ਜੀ ਦਵਾਈਆਂ ਫਿਰ ਆਪਾਂ ਨੂੰ ਉਹ ਤੁਸੀਂ ਲਾ ਲੋ ਘਰਾਂ ਦੇ ਵਿੱਚ ਆਹ ਤੇ ਬਣ ਜਾਂਦੀ ਆ ਜੇ ਘਰ ਚ 6 ਜੀ ਆ ਤਾਂ 3 ਜੀ ਐਸੇ ਹੋਣਗੇ ਜਿਨ੍ਹਾਂ ਨੂੰ ਕਿਸੇ ਨੂੰ ਕੋਈ ਸ਼ੂਗਰ ਹੋਏਗੀ ਬਿਲਕੁਲ ਕਿਸੇ ਨੂੰ ਕੋਈ ਥਾਇਰੋਇਡ ਵੱਧਦਾ ਘਟਦਾ ਹੋਊਗਾ ਹੂੰ ਕਿਸੇ ਨੂੰ ਕੋਈ ਸਿਰਦਰਦ ਕਿਸੇ ਨੂੰ ਕੋਈ ਸਟ੍ਰੈਸ ਤੇ ਕਿਸੇ ਨੂੰ ਕੋਚ ਕਿਸੇ ਨੂੰ ਕੋਚ ਬਿਲਕੁਲ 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 ਕੋਈ ਜੀ ਐਸਾ ਵੀ ਹੋ ਜਾ ਜਿਹਦੇ ਗੋਡੇ ਜਵਾਬ ਦੇਗੇ ਹੂੰ ਵੱਡੀ ਵੱਡੇ ਬਜ਼ੁਰਗਾਂ ਚ ਜ਼ਿਆਦਾਤ ਰਹੇ ਸੋ ਇਹ ਜ਼ਿਆਦਾ ਇਹ ਬਿਮਾਰੀਆਂ ਆਪਾਂ ਨੂੰ ਉਮਰ ਤੋਂ ਪਹਿਲਾਂ ਕਿਉਂ ਆ ਜਾਂਦੀਆਂ ਇੱਕ ਗੱਲ ਇਹਨਾਂ ਦੀ ਇਹ ਵੀ ਆ ਕਿ ਆਪਾਂ ਮਸ਼ੀਨਾਂ ਨਾਲ ਕੰਮ ਕਰਨ ਦੇ ਆਦੀ ਹੋ ਚੁੱਕੇ ਆ। ਉਹ ਤਾਂ ਚਲੋ ਆਪਾਂ ਸਰੀਰ ਨਹੀਂ ਚਲਾਉਂਦੇ ਹੁਣ। ਉਹ ਤਾਂ ਹੈਗੀਆਂ ਵੀ ਇਹ ਚੀਜ਼ਾਂ ਵੀ ਸਰੀਰ ਨੂੰ ਬਹੁਤ ਹੱਦ ਤੱਕ ਜਿਹੜੀ ਬਿਮਾਰੀ ਮੈਨੂੰ 40 ਸਾਲ ਚਾਣੀ ਆ। ਉਹ 30 ਚਾਰੀ ਆ। ਹੂੰ ਜਿਹੜੀ 60 ਚਾਣੀ ਆ। ਕਿਉਂਕਿ ਤੁਸੀਂ ਪਹਿਲਾਂ ਉਹ 50 ਚਾ ਗੀਰਨ ਖਤਮ ਕਰਤਾ। ਹਰ ਗੱਲ ਦੇਖੋ ਪਹਿਲਾਂ ਆਪਾਂ ਸਾਈਕਲ ਚਲਾਉਂਦੇ ਸੀ। ਹੁਣ ਤੁਸੀਂ ਕਹੋਗੇ ਜਿਸ ਤਾਂ ਗੱਡੀ ਬਿਨਾ ਘਰੋਂ ਇਨੀ ਨਿਕਲਣਾ। ਗੋਡੇ ਕਿੱਥੇ ਚੱਲਣਗੇ ਤੁਹਾਡੇ? ਹੁਣ ਜੇ ਬੀਬੀਆਂ ਦੀ ਗੱਲ ਕਰੀਏ ਪਹਿਲਾਂ ਹੱਥ ਨਾਲ ਕੱਪੜੇ ਧੋਂਦੀਆਂ ਸੀ ਵਰਜਿਸ਼ ਕਿੰਨੀ ਹੁੰਦੀ ਸੀ ਆਪਣੀ ਹਣਾ ਆਹ ਬਾਹਾਂ ਦੀ ਜਦੋਂ ਥਾਪੀ ਨਾਲ ਕੱਪੜੇ ਧੋਣੇ ਆ ਜਦੋਂ ਨਿਚੋੜਨੇ ਆ ਤਾਂ ਕੱਲੀ-ਕੱਲੀ ਉਂਗਲੀ ਦੀ ਪ੍ਰੈਕਟਿਸ ਹੁੰਦੀ ਆ ਅੱਜ ਕੱਲ ਸਿੱਧੇ ਕੱਪੜੇ ਸਿੱਟੇ ਬਲਕਿ ਨਿਚੋੜਨਾ ਵੀ ਗਿਆ ਇੱਧਰੋਂ ਕੱਢੇ ਮਸ਼ੀਨ ਚੋਂ ਕੱਪੜੇ ਇੱਧਰ ਪਾਤੇ ਤੇ ਸੁੱਕ ਕੇ ਹੀ ਬਾਹਰ ਆਉਂਦੇ ਨੇ ਸੋ ਇਹ ਸਾਡੇ ਜਿਹੜੇ ਐਕਸਰਸਾਈਜ਼ ਜਮਾਂ ਖਤਮ ਹੋਈ ਪਈ ਆ ਤੇ ਅਸੀਂ ਸਰੀਰ ਚਲਾਣ ਲਈ ਆਪਣਾ ਜਿੰਮ ਦਾ ਸਹਾਰਾ ਲੈਨੇ ਆ ਜਿੰਮ ਚ ਅਸੀਂ ਕੀ ਕਰਦੇ ਆ ਉੱਥੇ ਵੀ ਤਾਂ ਅਸੀਂ ਆਪਣਾ ਜਿਹੜਾ ਹੈਗਾ ਸਰੀਰ ਚਲਾਉਂਦੇ ਆ ਹੋਰ ਤਾਂ ਕੁਛ ਹੀ ਕਰ ਗੱਲ ਤਾਂ ਉਹੀ ਆ ਕਿ ਖੂਰ ਦਾ ਸਰਕਲ ਚਲਾ ਕੇ ਆਨੇ ਆ ਬਸ ਬਿਲਕੁਲ ਜੇ ਉਹੀ ਅਸੀਂ ਘਰੇ ਕੰਮ ਕਰਕੇ ਚਲਾ ਲਈਏ ਮਸ਼ੀਨਾਂ ਦਾ ਖਿਹੜਾ ਛੱਡ ਕੇ ਟਾਈਮ ਬੜਾ ਬਚਦਾ ਹੂੰ ਪੈਸਾ ਬਚਦਾ ਹੂੰ ਤੇ ਸਟ੍ਰੈਸ ਘੱਟਦੀ ਆ ਬਿਲਕੁਲ ਹੁਣ ਜੇ ਗੱਲ ਕਰੀਏ ਆਪਾਂ ਪਹਿਲਾਂ ਗੱਡਿਆਂ ਤੇ ਹਨਾ ਰੇੜਿਆਂ ਤੇ ਆ ਸਾਰਾ ਸਮਾਨ ਖੇਤੀ ਦਾ ਐਵੇਂ ਹੀ ਜਾਂਦਾ ਸੀਗਾ ਆਪਣੇ ਬੋਝ ਹੋਗੇ ਕੋਈ ਰੇ ਸਪਰੇ ਹੋ ਗਈ ਜੋ ਵੀ ਹੋ ਗਿਆ ਆਪਾਂ ਖੇਤ ਚ ਜਿਹੜਾ ਮਟੀਰੀਅਲ ਲੈ ਕੇ ਜਾਂਦੇ ਆਂ ਵੱਡਿਆਂ ਤੇ ਰੱਖ ਕੇ ਲੈ ਜਾਂਦੇ ਸੀ ਗੱਡਿਆਂ ਦੇ ਆਪਾਂ ਨੂੰ ਕਿੰਨੇ ਕ ਖਰਚ ਸੀ ਆਪਾਂ ਬਲਦੇ ਰੱਖੇ ਹੁੰਦੇ ਸੀ ਪਹਿਲਾਂ ਕਹਿਣ ਦਾ ਭਾਵ ਬੰਦੇ ਬਹੁਤ ਜ਼ਿਆਦਾ ਨੇਚਰ ਦੇ ਨਾਲ ਜੁੜੇ ਹੋਏ ਸੀ ਸਾਦਗੀ ਪਸੰਦ ਆਪਣਾ ਡੀਜ਼ਲ ਪੈਟਰੋਲ ਦਾ ਖਰਚਾ ਜਮ੍ਹਾਂ ਖਤਮ ਅੱਛਾ ਜੇ ਡੀਜ਼ਲ ਪੈਟਰੋਲ ਨਾਲ ਗੱਡੀਆਂ ਚੱਲਦੀਆਂ ਤਾਂ ਉਹ ਵਾਤਾਵਰਣ ਚ ਵੀ ਇੱਕ ਤਾਂ ਪਤਾ ਹੀ ਆ ਫਿਰ ਧੂਆ ਨਿਕਲਦਾ ਹੈ ਪ੍ਰਦੂਸ਼ਿਤ ਹੁੰਦਾ ਮਾਕੂਲ ਦਾ ਮੈਂ ਕਿਹਾ ਵਾਤਾਵਰਣ ਚ ਤੁਸੀਂ ਅ ਉਹ ਥਾਂ ਮਤੇ ਜਾ ਕੇ ਦੇਖੋ ਜਿਵੇਂ ਕੋਈ ਪਹਾੜੀ ਏਰੀਆ ਹੋਇਆ ਕੁਝ ਜਿੱਥੇ ਪ੍ਰਦੂਸ਼ਣ ਨਹੀਂ ਹੈਗਾ ਉੱਥੇ ਬੜਾ ਸਕੂਨ ਮਿਲਦਾ ਤੇ ਸਮਾਨ ਨੀਲਾ ਹੁੰਦਾ ਬਿਲਕੁਲ ਹੂੰ ਸੋ ਸਮਾਨ ਤੋਂ ਹੀ ਅੰਦਾਜ਼ਾ ਲਾ ਸਕਦੇ ਆ ਕਿ ਪ੍ਰਦੂਸ਼ਣ ਕਿੰਨਾ ਹੈ ਬਿਲਕੁਲ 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 ਅੱਛਾ ਅੱਜ ਕੱਲ ਇੱਕ ਜਿਹੜੇ ਸਾਡੇ ਖਰਚੇ ਵਧੇ ਹੋਏ ਨੇ ਜਿੱਥੇ ਤੱਕ ਮੈਨੂੰ ਲੱਗਦਾ ਅਸੀਂ ਦੇਖੋ ਦੇਖੀ ਦੁਨੀਆ ਦੇ ਮਗਰ ਤੁਰੇ ਫਿਰਦੇ ਆ ਸ਼ੋਸ਼ੇ ਬਾਜੀ ਜੇ ਨਿਕ ਪਹਿ ਚੁੱਕੇ ਆ ਕਿ ਜੇ ਗਵਾਂਢੀ ਨੇ ਦੋ ਕਮਰੇ ਪਾਏ ਆ ਨਾ ਅਸੀਂ 3 ਮੰਜਲੀ ਕੋਠੀ ਪਾਣੀ ਆ। ਹਾਂ। 4 ਕਮਰਿਆਂ ਚ ਵੀ ਹੈ ਅੱਜ ਸਾਡਾ ਸਰਦਾ। ਠੀਕ ਐ। ਜੇ ਕੋਈ ਰਿਸ਼ਤੇਦਾਰੀ ਚ ਕਿਸੇ ਨੇ 4 ਲੱਖ ਲੱਖੇ ਵਿਆਹ ਕੀਤਾ ਤਾਂ ਅਸੀਂ 40 ਲੱਖ ਲਾਣਾ। ਹੂੰ। ਜੇ ਕਿਸੇ ਰਿਸ਼ਤੇਦਾਰ ਨੇ ਮੁੰਡਾ ਬਾਹਰ ਭੇਜਦਾ। ਮੈਂ ਦੋਏ ਭੇਜਣੀ। ਅਸੀਂ ਦੋਏ ਭੇਜਣੀ ਆ। ਜੇ ਉਹ ਤੋਂ ਜ਼ਿਆਦਾ ਕਮਾਈ ਏ। ਹਾਂ। ਹੈ? ਸੁਖਬਾਈ ਕਮਾਈ। ਹਾਂ ਦੋਈ ਪਈ ਆ। ਕਮਾਈ ਕਮਾਈ ਆਪਾਂ ਉਹਦੇ ਕਮਾਈ ਪਿੱਛੇ ਦੌੜਦੇ ਆ। ਕਮਾਈ ਦਾ ਮੇਨ ਮਕਸਦ ਕੀ ਆ ਜੇ ਆਪਾਂ ਦੇਖੀਏ। ਐਸ਼ ਕਰਨੀ। ਐਸ਼ ਕਰਨੀ। ਆਇਸ਼ ਕਾਦੇ ਨਾਲ ਹੋਏਗੀ ਪੈਸੇ ਨਾਲ ਸਰੀਰ ਨਾਲ ਸਰੀਰ ਨਾਲ ਹੋਏਗੀ ਪੈਸਾ ਤਾਂ ਕਈ ਲੋਕ ਐਸੇ ਆ ਜਿਨ੍ਹਾਂ ਕੋਲ ਪਿਆ ਪਰ ਉਹ ਖਾ ਨਹੀਂ ਸਕਦੇ ਨਹੀਂ ਆਪਣੇ ਲੋਕ ਤਾਂ ਹੀ ਸੋਚਦੇ ਆ ਨਾ ਵੀ ਪੈਸੇ ਨਾਲ ਆਇਸ਼ ਹੋਏਗੀ ਪਹਿਲਾਂ ਪੈਸਾ ਇਕੱਠਾ ਕਰ ਲਈਏ ਸਰੀਰ ਤੇ ਤਾਂ ਧਿਆਨ ਹੀ ਨਹੀਂ ਕਰਦੇ ਕੋਰੋਨਾ ਪਤੀ ਐਸੇ ਬੰਦੇ ਵੀ ਹੈ ਦੁਨੀਆ ਚ ਜਿਨ੍ਹਾਂ ਕੋਲ ਖਾਣੇ ਖਾਣੇ ਚੀਜ਼ਾਂ ਦੀ ਕਮੀ ਨਹੀਂ ਹੈ ਜੀ ਪਰ ਉਹਨਾਂ ਦੇ ਪਾਚਨ ਸਹੀ ਗੱਲ ਹੈ ਉਹਨਾਂ ਕੋਲ ਬੈੱਡ ਬੜੇ ਵਧੀਆ ਨੇ ਏਸੀ ਲੱਗੇ ਹੋਏ ਆ ਪਰ ਨੀਂਦ ਨਹੀਂ ਆਉਂਦੀ ਬਿਲਕੁਲ ਸੋ ਪੈਸੇ ਨਾਲ ਐਸ਼ ਨਹੀਂ ਹੁੰਦੀ ਐਸ਼ ਹੋਏਗੀ ਤੰਦਰੁਸਤ ਸਰੀਰ ਦੇ ਨਾਲ ਹੂੰ ਤੰਦਰੁਸਤ ਸਰੀਰ ਪਹਿਲਾਂ ਚਾਹੀਦਾ ਪੈਸਾ ਵੀ ਜ਼ਰੂਰੀ ਆ ਪਰ ਪੈਸਾ ਸਾਰਾ ਕੁਝ ਨਹੀਂ ਹੈਗਾ ਹੂੰ ਸੋ ਸਰੀਰ ਤੰਦਰੁਸਤ ਰੱਖਣ ਲਈ ਇੱਕ ਤਾਂ ਆਪਾਂ ਨੂੰ ਜ਼ਹਿਰਾ ਕੰਟਰੋਲ ਦੂਜਾ ਪ੍ਰੋਡੂਸ਼ਨਲ ਕੱਟ ਕਰੀਏ ਹਰੀਆਲੀ ਲਈ ਇਹ ਦਰਾਖਤ ਲਗਾਈਏ ਹੂੰ ਜੇ ਆਪਾਂ ਨਹੀਂ ਵਰਤਾਂਗੇ ਆਪਣੇ ਬੱਚੇ ਵਰਤਣਗੇ ਜਾਂ ਹੋਰ ਹਾਂ ਇੱਕ ਗੱਲ ਇਹ ਵੀ ਆ ਹਾਂ ਆਪਾਂ ਕਈ ਵਾਰੀ ਕਹਿ ਦਿੰਦੇ ਆ ਆਪਾਂ ਸਾਰੇ ਕਹਿੰਦੇ ਆ ਜੀ ਰੁੱਖ ਲਾਓ ਰੁੱਖ ਲਾਓ ਆਮ ਗੱਲ ਹੁੰਦੀ ਆ ਹਨਾ ਹਰ ਕੋਈ ਕਹਿੰਦਾ ਰੁੱਖ ਲਾਓ ਕਈ ਬੰਦੇ ਇਹ ਕਹਿੰਦੇ ਆ ਕਹਿੰਦੇ ਲੈ ਜਦੋਂ ਤੱਕ ਇਹ ਰੁੱਖ ਵੱਡਾ ਹੋਣਾ ਅਸੀਂ ਕਿਹੜਾ ਬਚਣਾ ਸਾਨੂੰ ਕੀ ਫਾਇਦਾ ਇਹਨਾਂ ਰੁੱਖਾਂ ਦਾ ਜਿਹੜੇ ਪਹਿਲੇ ਰੁੱਖ ਲਗਾਏ ਹੋਏ ਆ ਉਹ ਵੀ ਤਾਂ ਕਿਸੇ ਨੇ ਲਾਏ ਨੇ ਉਹ ਵੀ ਤਾਂ ਕਿਸੇ ਨੇ ਲਾਇਆ ਜੇ ਉਹ ਇਹ ਸੋਚਦੇ ਅੱਜ ਅਸੀਂ ਕੀ ਕਰਦੇ ਹੁੰਦੇ ਅੱਜ ਫਿਰ ਇੱਕ ਵੀ ਰੁੱਖ ਨਹੀਂ ਹੋਣਾ ਸੀ ਅਸੀਂ ਸਾਹ ਤੋਂ ਤੜਫਦੇ ਹੁੰਦੇ ਜੇ ਅੱਜ ਉਹ ਰੁੱਖ ਨਾ ਹੁੰਦੇ ਇਸੇ ਕਰਕੇ ਸਾਨੂੰ ਵੀ ਰੁੱਖ ਲਾਣੇ ਚਾਹੀਦੇ ਨੇ ਜਿੱਥੇ ਵੀ ਅਸੀਂ ਲਾ ਸਕਦੇ ਆ ਜਿੰਨੀ ਵੀ ਸਾਡੀ ਸਪੇਸ ਹੈਗੀ ਆ ਜਗ੍ਹਾ ਹੈਗੀ ਆ ਕਿਉਂਕਿ ਜੇ ਸਾਨੂੰ ਦਾ ਫਾਇਦਾ ਨਹੀਂ ਹੋਊਗਾ ਤਾਂ ਆਉਣ ਵਾਲੇ ਬੱਚਿਆਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਨੂੰ ਤਾਂ ਹੋਊਗਾ ਜਿਵੇਂ ਸਾਨੂੰ ਹੋ ਰਿਹਾ ਹੈ ਅੱਜ ਸਾਲ 7 ਸਾਲ ਤੱਕ ਉਹਨਾਂ ਰੁੱਖਾਂ ਨੇ ਵੱਡੇ ਹੋ ਜਾਣਾ ਜਿਹੜੇ ਹੁਣ ਅਸੀਂ ਦੇਖ ਰਹੇ ਹਾਂ ਰੁੱਖ ਕਿੰਨੇ ਵੱਡੇ ਵੱਡੇ ਰੁੱਖ ਨੇ ਪੀਪਲ ਨੇ ਕਿਤੇ ਬੋੜ ਨੇ ਹਨਾ ਕਿਤੇ ਕੋਈ ਰੁੱਖ ਹੁੰਦਾ ਕਿਤੇ ਕੋਈ ਉਹ ਵੀ ਤਾਂ ਕਿਸੇ ਨੇ ਲਾਏ ਨੇ ਅੱਜ ਅਸੀਂ ਜਦੋਂ ਉਹਨਾਂ ਦੀ ਛਾਂ 'ਚ ਖੜਦੇ ਹਾਂ ਅਸੀਂ ਕਿੰਨਾ ਸੋਚਦੇ ਹਾਂ ਕਿੰਨੀਆਂ ਉਹਨਾਂ ਨੂੰ ਦੁਆਵਾਂ ਦੰਦਿਆਂ ਕਿ ਕਿੰਨੀ ਸੋਹਣੀ ਛਾਂ ਹੈ ਹੈਨਾ ਜਿੰਨੇ ਵੀ ਲਾਇਆ ਉਹ ਭਲਾ ਹੋਵੇ ਆ ਦਾ ਹੈਨਾ ਸੋ ਇਹ ਸਾਰੀਆਂ ਚੀਜ਼ਾਂ ਕਰਕੇ ਅਸੀਂ ਖਰਚੇ ਨੂੰ ਕੰਟਰੋਲ ਕਰ ਸਕਦੇ ਹਾਂ ਹੁਣ ਤੁਸੀਂ ਕਹੋਗੇ ਅਸੀਂ ਗੱਲ ਖਰਚੇ ਦੀ ਕਰ ਰਹੇ ਆ ਅਸੀਂ ਰੁੱਖਾਂ 'ਚ ਜਾ ਕੇ ਵੜ ਗਏ ਇਹ ਖਰਚੇ ਤਾਂ ਇਹ ਖਰਚੇ ਸਾਡੇ ਹੁੰਦੇ ਤਾਂ ਹੀ ਨੇ ਹੈਨਾ ਸੱਤੇ ਤਾਂ ਹੀ ਹੁੰਦੇ ਨੇ ਖਰਚੇ ਜਦੋਂ ਸਾਡਾ ਵਾਤਾਵਰਨ ਖਰਾਬ ਹੈ ਸਾਨੂੰ ਬਿਮਾਰੀਆਂ ਲੱਗ ਰਹੀਆਂ ਨੇ ਸਾਡੀਆਂ ਬਿਮਾਰੀਆਂ ਦੇ ਖਰਚੇ ਇਸ ਤਰ੍ਹਾਂ ਰੁਕ ਸਕਦੇ ਆ ਕਿ ਇਹ ਸਾਰੇ ਰਲ ਮਿਲ ਕੇ ਹੰਬਲਾ ਮਾਰਦੇ ਕਿਉਂਕਿ ਬਿਮਾਰੀ ਦਾ ਖਰਚਾ ਇੱਕ ਇਹੋ ਜਿਹਾ ਹੁੰਦਾ ਦੇਖ ਆਪਾਂ ਵਿਆਹ ਤੇ ਵੀ ਘੱਟ ਪੈਸਾ ਲਾ ਕੇ ਸਾਰ ਸਕਦੇ ਆ ਘਰ ਚ ਵੀ ਛੋਟੇ ਚ ਗੁਜ਼ਾਰਾ ਕਰ ਲਾਂਗੇ ਜੇ ਬੰਦਾ ਮੰਜੇ ਤੇ ਪਿਆ ਉਹਦਾ ਇਲਾਜ ਕਰਾਏ ਬਿਨਾ ਗੁਜ਼ਾਰਾ ਨਹੀਂ ਹੁੰਦਾ ਹਾਂ ਕਈ ਐਸੇ ਹੁੰਦੇ ਕਿ ਸਟੰਟ ਪਾਣੇ ਆ ਜੀ ਹਟੈਕ ਆ ਗਿਆ ਬੱਸ ਹੁਣੇ ਬਿਮਾਰੀਆਂ ਇੰਨੀਆਂ ਮਹਿੰਗੀਆਂ ਇਲਾਜ ਹੋਇਆ ਪਿਆ ਹਣਾ ਬੰਦੇ ਤੇ ਖੜੇ ਖੜਾ ਇਹ ਤੇ ਲੱਖ ਰੁਪਈਆਂ ਲੱਗ ਜਾਂਦਾ ਆਹੋ ਟੈਕ ਵਿੰਟ ਚ ਹੋ ਜਾਂਦਾ ਪਤਾ ਨਹੀਂ ਲੱਗਦਾ ਮੈਂਟ ਚ ਹੋ ਜਾਂਦਾ ਡਾਕਟਰ ਕਹਿੰਦੇ 10 ਲੱਖ ਲਾਓ 5 ਲੱਖ ਲਾਓ ਜੀ ਨਹੀਂ ਬੰਦਾ ਨਹੀਂ ਬਾਜਦਾ ਸੋ ਲਾਣੇ ਪੈਣੇ ਆ ਬਿਲਕੁਲ ਸੋ ਅਟੈਕ ਵਗੈਰਾ ਕਿਉਂ ਹੁੰਦੇ ਆ ਇੱਕ ਇਹਦਾ ਬਰਜਿਸ਼ ਘਟਾਤੀ ਟੈਨਸ਼ਨ ਆ ਵਧਾਤੀ ਬਿਲਕੁਲ ਉਹਦੇ ਨਾਲ ਜੇ ਘਰ ਚ ਚਾਰ ਬੰਦੇ ਨੇ ਇੱਕ ਦੂਜੇ ਦੀ ਗੱਲ ਚਾਰੋਂ ਨਹੀਂ ਸੁਣਦੇ ਉਹ ਹੀ ਆ ਆਪਣੇ ਆਪਣੇ ਕੰਮ ਜ਼ਿਆਦਾ ਵਧਾ ਲੈਣਾ ਹੂੰ ਤਾਂ ਫਿਰ ਇਸ ਕਰਕੇ ਟੈਨਸ਼ਨ ਹੁੰਦੀ ਆ ਘਰ 'ਚ ਟੈਨਸ਼ਨ ਹੁੰਦੀ ਆ 100 ਬਿਮਾਰੀਆਂ ਲੱਗਦੀਆਂ ਫਿਰ ਕਹਿੰਦੇ ਨੇ ਕਿ ਟੈਨਸ਼ਨ ਦਾ ਤਾਂ ਕੋਈ ਇਲਾਜ ਵੀ ਨਹੀਂ ਹੁੰਦਾ ਹਾਂ ਟੈਨਸ਼ਨ ਦਾ ਕੋਈ ਇਲਾਜ ਨਹੀਂ ਸੋ ਇਹ ਸਾਰੀਆਂ ਚੀਜ਼ਾਂ ਮਿਲ ਕੇ ਹੀ ਸਾਡਾ ਖਰਚੇ ਦਾ ਘਰ ਬਣੀਆਂ ਹੋਈਆਂ ਨੇ ਬਿਮਾਰੀਆਂ ਸਾਡਾ ਇੰਨਾ ਖਰਚ ਕਰਾਉਂਦੀਆਂ ਸੀ ਕਦੇ ਉਹਨਾਂ ਨੂੰ ਹਿਸਾਬ ਹੀ ਨਹੀਂ ਲਾਉਂਦੇ ਬਾਕੀ ਅਸੀਂ ਘਰ ਦਾ ਬਜਟ ਲਿਖ ਲੈਂਦੇ ਆ ਕਿ ਇੰਨੇ ਦਾ AC ਆ ਗਿਆ ਇੰਨਾ ਸਾਡਾ ਮਕਾਨ ਤੇ ਲੱਗ ਗਿਆ ਇੰਨੇ ਦੀ ਮਸ਼ੀਨ ਆ ਗਈ ਇੰਨੇ ਦਾ ਫੋਨ ਆ ਗਿਆ ਠੀਕ ਹੈ ਅਸੀਂ ਬਿਮਾਰੀ ਦਾ ਕਿਤੇ ਖਰਚਾ ਹੀ ਨਹੀਂ ਲਾਉਂਦੇ ਵੀ 5 ਲੱਖ ਬਿਮਾਰ ਬੰਦੇ ਤੇ ਵੀ ਲੱਗ ਗਿਆ ਇਹ ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਫਿਰ ਅਸੀਂ ਕਹਿੰਦੇ ਇੰਨਾ ਕਮਾਉਂਦੇ ਆ ਪੈਸੇ ਪਤਾ ਨਹੀਂ ਕਿਹੜੀ ਖਰਚਾਂ 'ਚ ਵੜਦੇ ਆ ਪੈਸੇ ਸਾਡੇ ਇੱਥੇ ਵੜ ਜਾਂਦੇ ਆ ਹੈਨਾ ਐਸੇ ਸਾਡੇ ਫੋਨਾਂ ਦੇ ਬਿਲਾਾਂ 'ਚ ਵਾਈਫਾਈ ਦਾ ਬਿੱਲ ਲੱਗ ਹਮ ਐਜੀ ਦੇ ਚਾਰਜ ਇਹ ਉਹ ਅੱਜਕੱਲ੍ਹ ਛੋਸ਼ੇਬਾਜ਼ੀ ਸਾਡੇ ਇੰਨੀ ਹੋ ਚੁੱਕੀ ਆ ਬੱਸ ਖਾਣਾ ਹੀ ਛੱਡ ਦੋ ਹਾਂ ਜੇ ਸਿੱਖਾ ਚ ਦਰਖਤ ਲਾਈਏ ਬਾਤੋਂ ਵੱਧ ਹੂੰ ਕਿਉਂਕਿ ਹਰ ਇੱਕ ਦਾ ਬੰਦਾ ਦੇਖੋ ਦਰਖਤ ਵੀ ਲਾ ਸਕਦਾ ਕਈਆਂ ਕੋਲ ਥਾ ਹੀ ਨਹੀਂ ਹੈਗੀ ਬਿਲਕੁਲ ਪਰ ਜਿਨ੍ਹਾਂ ਕੋਲ ਹੈਗੀਆਂ ਉਹ ਵੱਧ ਤੋਂ ਵੱਧ ਲਗਾਣ ਬਿਲਕੁਲ ਬਿਲਕੁਲ ਉਹਦੇ ਨਾਲ ਜਿੰਨਾ ਹੋ ਸਕੇ ਗਰਮੀਆਂ ਚ ਦਰਖਤਾਂ ਦੇ ਥੱਲੇ ਬੈਠੋ ਹੂੰ ਛਾਂ ਚ ਬੈਠੋ ਕਿਉਂਕਿ ਤੁਹਾਨੂੰ ਫੁੱਲ ਆਕਸੀਜਨ ਨਹੀਂ ਮਿਲੂਗੀ ਨਾ ਤੁਹਾਡਾ AC ਦਾ ਖਰਚਾ ਵਧੂਗਾ ਬੜਾ ਖਚੂ ਬਾਬਾ ਚੂਆ ਆਹੋ ਕੋਈ ਮੇਰੀ ਜ਼ਬਾਨ ਇੱਧਰ ਉੱਧਰ ਹੋ ਜਾਂਦੀ ਆ ਤੇ ਐਸੀ ਇਹੋ ਜੀ ਚੀਜ਼ ਆ ਜਿਹੜਾ ਆਕਸੀਜਨ ਨੂੰ ਤਾਂ ਖਤਮ ਕਰ ਦਿੰਦਾ ਕੂਲਿੰਗ ਵਧਾ ਦਿੰਦਾ ਹੂੰ ਸੋ ਉਹਦੇ ਨਾਲ ਸਰੀਰ ਨੂੰ ਕੋਈ ਜ਼ਿਆਦਾ ਬੈਨੀਫਿਟ ਨਹੀਂ ਹੁੰਦਾ ਗਰਮੀ ਤੋਂ ਤਾਂ ਬਚ ਜਾਣੇ ਆ ਹੁਣ ਜੇ ਦੇਖਿਆ ਜਾਵੇ ਚਲੋ ਆਫਿਸਾਂ ਵਿੱਚ ਸਾਡੀ ਮਜਬੂਰੀ ਆ ਏਸੀ ਲਾਣਾ ਹੈ ਨਾ ਉੱਥੇ ਤਾਂ ਬੈਠਣਾ ਪੈਂਦਾ ਉੱਥੇ ਸਾਨੂੰ ਬਹਿਣਾ ਪੈਂਦਾ ਪਰ ਜਿੰਨਾ ਹੋ ਸਕੇ ਨੇਚਰ ਦੇ ਨੇੜੇ ਰੱਖੋ ਆਪਣੇ ਆਪ ਨੂੰ ਜਿਹੜੇ ਹੁਣ ਇਸ ਤੋਂ ਬਿਨਾ ਸਾਰ ਸਕਦੇ ਆ ਉਹ ਤਾਂ ਜਿਵੇਂ ਖੁੱਲੇ ਵਿੜੇ ਆ ਹਨਾ ਦਰਖਤ ਲੱਗੇ ਹੋਏ ਨੇ ਉਹਨਾਂ ਦਾ ਵੀ ਆਨੰਦ ਮਾਣੋ ਹੂੰ ਇੱਕ ਤਾਂ ਹੀਟ ਘਟੂਗੀ ਆਪਣੇ ਵਾਤਾਵਰਣ ਚੋਂ ਹੂੰ ਉਹਦਾ ਟੈਂਪਰੇਚਰ ਹੁਣ ਤੋ ਉਹਨੂੰ ਪਤਾ 47 46 48 ਤੱਕ ਪਹੁੰਚਦਾ ਹੂੰ ਪਰ ਜੇ ਦਰਖਤ ਹੋਣ ਏਸੀ ਘੱਟ ਚੱਲਣ ਇਹੀ ਟੈਂਪਰੇਚਰ 40 ਡਿਗਰੀ ਦੇ ਆਸ-ਪਾਸ ਰਹਿ ਜਾਊਗਾ ਹੂੰ ਕਿੰਨਾ ਕਿੰਨਾ ਫਾਇਦਾ ਹੋਊਗਾ ਆਪਾਂ ਨੂੰ ਤਾਂ ਹੋਊਗਾ ਦੂਜਿਆਂ ਨੂੰ ਵੀ ਹੋਊਗਾ ਬਾਕੀ ਸਾਡੀ ਤਾਂ ਸਾਰਿਆਂ ਨੂੰ ਇਹੀ ਰਿਕਵੈਸਟ ਹੈ ਜੀ ਜਿੰਨਾ ਕੰਮ ਹੋ ਸਕੇ ਹੱਥਾਂ ਨਾਲ ਕਰੋ ਹਨਾ ਮਸ਼ੀਨਾਂ ਦੀ ਘੱਟ ਵਰਤੋਂ ਕਰੋ ਕਿਉਂਕਿ ਮਸ਼ੀਨਾਂ ਸਾਨੂੰ ਨਾ ਜਿਵੇਂ ਉਹ ਕੀ ਕਹਿੰਦੇ ਆਂ ਅਸੀਂ ਲੇਜੀ ਜਾ ਬਣਾਈ ਜਾ ਰਹੀਆਂ ਅਸੀਂ ਆਲਸੀ ਬਣਦੇ ਜਾ ਰਹੇ ਹੁਣ ਜੇ ਮੈਂ ਕੈਲਪਰਾਂ ਦੇਖ ਹਾਂ ਸਾਈਕਲ ਵੀ ਜ਼ਰੂਰੀ ਆ ਜਿਵੇਂ ਹੁਣ ਆਪਾਂ ਸਾਗ ਦੀ ਗੱਲ ਕਰ ਰਹੀਏ ਸਾਡੀਆਂ ਬੀਬੀਆਂ ਪਹਿਲਾਂ ਦਾਤ ਨਾਲ ਚੀਰਦੀਆਂ ਸੀ ਹਨਾ ਆ ਚੀਜ਼ਾਂ ਦੀ ਪ੍ਰੈਕਟਿਸ ਹੁੰਦੀ ਸੀ ਠੀਕ ਆ ਅੱਜ ਕੱਲ ਤਾਂ ਸਾਗ ਚੀਰਨ ਲਈ ਵੀ ਮਸ਼ੀਨਾਂ ਰੱਖੀਆਂ ਹੋਈਆਂ ਨੇ ਸੋ ਬੀਬੀਓ ਜਿੰਨਾ ਹੋ ਸਕੇ ਨਾ ਹੱਥਾਂ ਦਾ ਇਸਤੇਮਾਲ ਕਰੋ ਇਸ ਨਾਲ ਤੁਸੀਂ ਤੰਦਰੁਸਤ ਹੋ ਗਈਆਂ ਠੀਕ ਹੈ ਤੇ ਮਸ਼ੀਨਾਂ ਦੀ ਘੱਟ ਵਰਤੋਂ ਕਰੋ ਤੁਹਾ ਲੋ ਪਰ ਪਗਲ ਕਰੀ ਕਿ ਜਿੱਥੇ ਤੁਹਾਨੂੰ ਨਹੀਂ ਸਰਦਾ ਮਸ਼ੀਨ ਤੋਂ ਗਿਨਾ ਉੱਥੇ ਤੁਸੀਂ ਯੂਜ਼ ਕਰੋ ਜੇ ਤੁਹਾਡੇ ਕੋਲ ਟਾਈਮ ਘੱਟ ਆ ਠੀਕ ਹੈ ਤਾਂ ਤੁਸੀਂ ਬੜਾ ਫਾਟੋ ਕੰਮ ਮਸ਼ੀਨ ਚ ਕਰ ਲੋ ਪਰ ਜਦੋਂ ਤੁਹਾਡੇ ਕੋਲ ਖੁੱਲਾ ਟਾਈਮ ਹੈ ਤਾਂ ਹੱਥ ਨਾਲ ਕਰੋ ਕੰਮ ਉਹ ਸਹੀ ਸਣਾ ਜਿਹੜੀ ਉਹ ਆਪਣੀ ਸਹੂਲਤ ਵਾਸਤੇ ਆ ਜਿੱਥੇ ਸਹੂਲਤ ਆਪਾਂ ਨੂੰ ਲੱਗ ਰਿਹਾ ਕਿ ਇਹਦੀ ਥਾਂ ਆਪਾਂ ਨੂੰ ਨਹੀਂ ਸਰਦਾ ਉੱਥੇ ਉਸ ਨੂੰ ਵਰਤੋ ਉਹ ਤਾਂ ਸਾਡੀ ਉਹ ਤਾਂ ਸਾਨੂੰ ਫੈਸਿਲਿਟੀਆਂ ਮਿਲੀਆਂ ਹੋਈਆਂ ਵੀ ਜੇ ਤੁਹਾਡੇ ਕੋਲ ਟਾਈਮ ਦੀ ਬਚਤ ਕਰਨੀ ਹੈ ਤੁਸੀਂ ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਨਾ ਤੁਸੀਂ ਇਸ ਨਾਲ ਆਪਣਾ ਟਾਈਮ ਬਚਾ ਲਓ ਆ ਐਕਚੁਅਲੀ ਜਿਹੜੀਆਂ ਇਹ ਚੀਜ਼ਾਂ ਨੇ ਇਹ ਸੱਤੇ ਮਸ਼ੀਨਾ ਵਸ਼ੀਨਾ ਹਨ ਤਾਂ ਬਣਾਈਆਂ ਗਈਆਂ ਕਿਉਂਕਿ ਅੱਜ ਕੱਲ ਜਿਹੜੀਆਂ ਕੁੜੀਆਂ ਨੇ ਸਾਡੀਆਂ ਲੇਡੀਜ਼ ਨੇ ਉਹ ਜ਼ਿਆਦਾਤਰ ਆਫਿਸਾਂ 'ਚ ਜੌਬ ਵੀ ਕਰਦੀਆਂ ਤੇ ਸਵੇਰੇ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਉਹ ਹਰ ਕੰਮ ਆਪਣੇ ਹੱਥ ਨਾਲ ਕਰ ਸਕਣ ਇਸ ਕਰਕੇ ਉਹ ਬਚਾਈਆਂ ਮਸ਼ੀਨਾ ਦੀ ਵਰਤੋਂ ਕਰਦੀਆਂ ਚਲੋ ਉਹ ਤਾਂ ਮਜਬੂਰੀ ਹੋ ਗਈ ਹੈਨਾ ਭਾਈ ਜਿਹੜੇ ਹੱਥਾਂ ਨਾਲ ਕੰਮ ਕਰ ਸਕਦੇ ਨੇ ਜ਼ਿਆਦਾ ਉਹ ਆਪਣਾ ਕੁੰਡੀ ਸੋਟੇ ਨਾਲ ਆਪਣਾ ਮਸਾਲਾ ਘੁੱਟ ਸੱਤ ਦੇ ਜਾਂ ਹੋ ਵੀ ਆ ਆਲਓਵਰ ਬਹੁਤ ਸਾਰੀਆਂ ਮਸ਼ੀਨਾਂ ਨਾ ਹੁੰਦੇ ਨੇ ਘਰ 'ਚ ਪਰ ਜਿੱਥੇ ਤੁਹਾਨੂੰ ਬੈਨੀਫਿਟ ਬਹੁਤ ਹੁੰਦੇ ਨੇ ਜਿੱਥੇ ਜਰੂਰਤ ਆ ਉੱਥੇ ਵਰਤ ਲਓ ਵਾ ਕਿ ਫਜ਼ੂਲ 'ਚ ਇਹਨਾਂ ਨੂੰ ਯੂਜ਼ ਬਹੁਤ ਘੱਟ ਕਰੋ ਕਿਉਂਕਿ ਇਹਨਾਂ ਨਾਲ ਸਾਡੀਆਂ ਸਾਰੇ ਹੀ ਖਰਚਾ ਹੀ ਆ ਇਹ ਸਾਰਾ ਜੇ ਅਸੀਂ ਹੁਣ ਗੱਲ ਕਰੀਏ ਕਿਉਂਕਿ ਜਿੰਨਾ ਸੀ ਉਹਨਾਂ ਤੇ ਡਿਪੈਂਡ ਹੁੰਦੇ ਜਾਂਦੇ ਆ ਸਾਡਾ ਸਰੀਰ ਜਵਾਬ ਦੇ ਹੀ ਜਾਂਦਾ ਤੁਸੀਂ ਨਹੀਂ ਯਕੀਨ ਹੁੰਦਾ ਤਾਂ ਵਰਤ ਕੇ ਦੇਖ ਲਓ ਹੈਨਾ ਛੋਟੇ ਸਰੀਰ ਨੇ ਫਿਰ ਨਾ ਕਰੀ ਜਾਣੀ ਆ ਵੀ ਚੱਲੇ ਕੰਮ ਤਾਂ ਹੁਣ ਕਰੋ ਹੀ ਨਾ ਆਲਸੀ ਹੋ ਜਾਂਦਾ ਬੰਦਾ ਸੋ ਸਰੀਰ ਚਲਾਓ ਆਪਣਾ ਜ਼ਿਆਦਾ ਖਰਚੇ ਕਰੋ ਕੰਟਰੋਲ ਜਿਹੜੀ ਚੀਜ਼ ਵੀ ਨਾ ਨਹੀਂ ਸਕਦਾ ਉਹ ਚੀਜ਼ ਲਓ ਨਾ ਕਿ ਵੀ ਗਵੰਡੀਆਂ ਨੇ ਬਾਈਕ ਲਈ ਆ ਅਸੀਂ ਗੱਡੀ ਲੈਣੀ ਆ ਕਿਉਂ ਕਿਸੇ ਦੇ ਮਗਰ ਖੂਚ ਛਾਂ ਮਾਰਦੇ ਆ ਉਹ ਚਾ ਉਹ ਸ਼ੋਰ ਤਾਂ ਹੁੰਦੀ ਆ ਆਪਣੇ ਆਪਣੇ ਸਰੀਰ ਨੂੰ ਤੁਸੀਂ ਚਲਾਓਗੇ ਤੰਦਰੁਸਤ ਰਹੋਗੇ ਤੰਦਰੁਸਤ ਰਹੋਗੇ ਆਸ਼ ਕਰੋਗੇ ਬਿਲਕੁਲ ਹੁਣ ਮੈਂ ਗੱਲ ਕਰ ਰਹੀ ਆ ਕੀ ਪਤਾ ਤੁਹਾਡੇ ਗਵੰਡੀ ਦੀ ਮਜਬੂਰੀ ਆ ਗੱਡੀ 'ਚ ਜਾਣਾ ਹੈਨਾ ਅਗਲੇ ਨੇ ਲਈਤੀ ਆ ਤੇ ਤੁਸੀਂ ਉਹਦੇ ਮਗਰ ਲਾ ਕੇ ਉਹੀ ਲਈ ਜਾਂਦੇ ਆ ਤੁਹਾਨੂੰ ਕੰਮ ਹੈ ਨਹੀਂ ਗੱਡੀ ਦਾ ਤਾਂ ਫਿਰ ਇਹ ਚੀਜ਼ਾਂ ਫਜ਼ੂਲ ਖਰਚੀ ਆ ਇਹਨਾਂ ਨੂੰ ਕੰਟਰੋਲ ਕਰੋ ਤੇ ਚਲਿਏ ਫਿਰ ਹੁਣ ਆਪਾਂ ਹਾਂ ਚੱਲਣਾ ਚਾਹੀਦਾ ਹੁਣ ਚਲੋ ਜੀ ਵੀਡੀਓ ਵਧੀਆਂ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਹਨਾ ਤੇ ਆਪਣੇ ਖਰਚੇ ਜਿੱਥੇ ਤੱਕ ਹੋ ਸਕਦਾ ਕੰਟਰੋਲ ਕਰੋ ਬਈ ਅਸੀਂ ਤਾਂ ਹੀ ਕਹਿੰਨੇ ਆ ਬਾਕੀ ਲਾਈਕ ਆ ਕਮੈਂਟ ਕਰਦੇ ਹੋ ਸਾਨੂੰ ਫੋਲੋ ਵੀ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ ਮੈਂ ਤੁਹਾਡੀ ਬੱਬਲਕਾਰ ਤੇ ਇਹ ਸਤ ਸ੍ਰੀ ਅਕਾਲ ਸਤ ਸ੍ਰੀ ਅਕਾਲ